ਅੰਮ੍ਰਿਤਸਰ ਦੇ ਹਾਲ ਬਾਜ਼ਾਰ ਕਾਂਗਰਸ ਭਵਨ ਵਿਖੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਵੱਲੋਂ ਜੇਤੂ ਕੌਂਸਲਰਾਂ ਨੂੰ ਨਾਲ ਲੈ ਕੇ ਮੀਟਿੰਗ ਕੀਤੀ ਗਈ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਦੇ ਨਾਲ ਬੈਠੇ ਮੇਰੇ ਸਾਥੀਓ, ਕਾਂਗਰਸ ਦੇ ਵਰਕਰ ਸਾਥੀਓ, ਤੋ ਅੱਜ ਅਸੀਂ ਮੀਟਿੰਗ ਇਸ ਕਰਕੇ ਬੁਲਾਈ ਹੈ, ਉਹ ਕਰਾਉਣੀ ਹੈ, ਕੋਈ ਤੇ ਜਾਣਦੇ ਨੇ ਸਾਰੇ, ਜੇ ਕੋਈ ਨਵਾਂ ਆਇਆ ਉਹਨੂੰ ਵੀ ਅੱਜ ਬੁਲਾਇਆ ਜਾਏਗਾ। ਦੇਖੋ, ਸਭ ਤੋਂ ਪਹਿਲਾਂ ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਸਾਡੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਸਾਡੇ 85 ਵਾਰਡਾਂ ਚੋਂ 40 ਵਾਰਡਾਂ 'ਚ ਸਾਡੇ ਕੌਂਸਲਰ ਜਿਹੜੇ ਨੇ ਜਿਤਾ ਕੇ ਭੇਜੇ ਨੇ। ਸੋ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ। ਹੋਰ ਕੋਈ ਪੁੱਛ ਲਓ, ਪੁੱਛਣਾ।
ਸੋਨੀ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕੌਂਸਲਰ ਘੱਟ ਦਿਖ ਰਹੇ ਨੇ, ਕਾਰਨ ਕੀ ਲੱਗਦਾ?
ਨਹੀਂ, ਸਾਰੇ ਕੌਂਸਲਰ ਆਏ ਨੇ ਸਾਰੇ। ਤੁਸੀਂ ਵੇਖੋ, ਕੌਂਸਲਰ ਹੀ ਨੇ, ਕੌਣ ਆਏ? ਤੁਸੀਂ ਆਪ ਕੋਈ ਗਿਣ ਲਓ ਨਾ ਕਿੰਨੇ ਕੌਂਸਲਰ ਨੇ ਸਾਰੇ। ਮੈਂ ਬੈਠਾ ਜੀ, ਫਲੋਰੀਆ ਜੀ ਬੈਠੇ ਨੇ, ਡਿੰਪਾ ਜੀ ਬੈਠੇ ਨੇ, ਪ੍ਰਧਾਨ ਜੀ ਸਾਡੇ ਬੈਠੇ ਨੇ। ਸੋ ਸਾਰੇ ਕੌਂਸਲਰ ਜਿਹੜੇ ਨੇ ਜੀ, ਉਹ ਅੱਜ ਪ੍ਰਧਾਨ ਜੀ ਨੇ ਟੈਲੀਫੋਨ ਕੀਤੇ ਸੀ ਸਾਰਿਆਂ ਨੂੰ ਜੀ। ਸਾਰੇ ਕੌਂਸਲਰ ਆਏ ਤੇ ਕੋਈ ਦੋ ਚਾਰ ਬਾਹਰ ਵੀ ਗਏ ਨੇ। ਹੁਣ ਇੱਕ ਦਾ ਟੈਲੀਫੋਨ ਆਇਆ ਜੀ ਕਿ ਮੈਂ ਮਾਤਾ ਚਿੰਤਪੁਰਨੀ ਆਇਆ ਜੀ। ਸੋ ਇਸ ਤਰ੍ਹਾਂ ਕੋਈ ਨਾ ਕੋਈ, ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ, ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ। ਸਾਰੇ ਮੈਂ ਤੇ ਵੇਖ ਰਿਹਾ, ਸਾਰੇ ਕੌਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ।
ਸੋਨੀ ਸਾਹਿਬ, ਕਿੰਨੀ ਵੱਡੀ ਜਿੱਤ ਮੰਨ ਰਹੇ ਹੋ ਕਿਉਂਕਿ?
ਬਹੁਤ ਵੱਡੀ ਜਿੱਤ ਮੰਨਦੇ ਹਾਂ, ਕੋਈ ਛੋਟੀ ਜਿੱਤ ਨਹੀਂ। ਆਪੋਜੀਸ਼ਨ ਜਾਂ ਸਾਡੀ ਸਰਕਾਰ ਨਹੀਂ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਆ, ਫਿਰ ਵੀ ਸਾਡੇ ਕੌਂਸਲਰ ਵੱਡੀ ਗਿਣਤੀ 'ਚ ਜਿੱਤ ਕੇ ਆਏ ਨੇ। ਸੋ ਫਿਕਰ ਨਾ ਕਰੋ, ਕਾਂਗਰਸ ਪਾਰਟੀ ਨੇ ਆਪਣਾ ਮੇਅਰ ਬਣਾਉਣਾ ਹੈ, ਆਪਣਾ ਸੀਨੀਅਰ ਡਿਪਟੀ ਮੇਅਰ ਬਣਾਉਣਾ ਹੈ, ਆਪਣਾ ਡਿਪਟੀ ਮੇਅਰ ਬਣਾਉਣਾ ਹੈ।
ਕਿ ਕਿੰਨੇ ਦਿਨ ਤੱਕ ਡਿਸੀਜਨ ਲਿੱਤਾ ਜਾਵੇਗਾ ਜੀ? ਕਿਉਂਕਿ
ਦੇਖੋ, ਪਾਰਟੀ ਹਾਈ ਕਮਾਨ ਜੀ ਜੋ ਫੈਸਲਾ ਕਰੇਗੀ, ਜੋ ਪਾਰਟੀ ਨੂੰ ਠੀਕ ਲੱਗੇਗਾ, ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ।
ਕੀ ਮਕਸਦ ਹੈ ਜੀ ਮੀਟਿੰਗ ਦਾ?
ਅੱਜ ਅਸੀਂ ਮੀਟਿੰਗ ਨਹੀਂ ਬੁਲਾਈ ਸੀ, ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ। ਅਸੀਂ ਕੌਂਸਲਰਾਂ ਨੂੰ, ਐਕਸ ਕੌਂਸਲਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਜਨਰਲ ਸੈਕਟਰੀ ਜ਼ਿਲ੍ਹਿਆਂ ਦੇ, ਜਿਹੜੇ ਸਾਡੇ ਅਹੁਦੇਦਾਰ ਆ, ਉਹਨਾਂ ਨੂੰ ਬੁਲਾਇਆ ਵਾ। ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ, ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਆ ਕੰਮ ਕੀਤਾ ਵਾ ਉਹ ਸਾਡੀ 40 ਸੀਟਾਂ ਉਹਨਾਂ ਨੇ ਸਾਡੀ ਟੀਮ ਨੇ ਜਿਤਾਈਆਂ ਵਾ। ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਅਸੀਂ ਕਿ ਜਿਸ ਤਰ੍ਹਾਂ ਤੁਸੀਂ ਹੁਣ ਕੰਮ ਕੀਤਾ ਵਾ ਤੇ 2027 ਦੇ ਵਿੱਚ ਵੀ ਇਦਾਂ ਦਾ ਕੰਮ ਕਰਕੇ ਆਪਾਂ ਝੰਡਾ ਕਰਨਾ ਵਾ ਤੇ 2027 ਦੇ ਵਿੱਚ ਵੀ ਆਪਾਂ ਕਾਂਗਰਸ ਸਰਕਾਰ ਬਣਾਵਾਂਗੇ।
ਪ੍ਰਧਾਨ ਜੀ ਕਹਿੰਦੇ
ਇਸ ਤਰ੍ਹਾਂ ਜੋ ਹਾਈ ਕਮਾਂਡ, ਪੰਜਾਬ ਦੀ ਲੀਡਰਸ਼ਿਪ ਔਰ ਸ਼ਹਿਰ ਦੀ ਲੀਡਰਸ਼ਿਪ ਅੱਜ ਇੱਥੇ ਇਕੱਠੀ ਸੀ, ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਕਿ ਜੋ ਹਾਈ ਕਮਾਂਡ ਆਦੇਸ਼ ਦੇਵੇਗਾ, ਉਹਦੇ ਆਧਾਰ ਤੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਚੁਣੇ ਜਾਣਗੇ। ਮੈਂ ਸਮਝਣਾ ਕਿ ਜਿਹੜੀਆਂ ਵਧਾਈਆਂ ਅਸੀਂ ਇੱਕ ਦੂਸਰੇ ਨੂੰ ਦੇ ਰਹੇ ਹਾਂ, ਲੋਕ ਇੱਕ ਦੂਸਰੇ ਨੂੰ ਦੇ ਰਹੇ ਨੇ, ਉਹ ਸਾਰੀਆਂ ਵਧਾਈਆਂ ਮੈਂ ਅੰਮ੍ਰਿਤਸਰ ਦੇ ਬਾਣੀ ਸ੍ਰੀ ਗੁਰੂ ਰਾਮਦਾਸ ਜੀ ਦੇ ਸ਼੍ਰੀ ਚਰਨਾਂ 'ਚ ਸਮਰਪਿਤ ਕਰਨਾ। ਉਹਨਾਂ ਦੀ ਮਿਹਰ ਸਦਕਾ ਇਹ ਅੱਜ ਖੁਸ਼ੀ ਦਾ ਦਿਨ ਸਾਰਿਆਂ ਨੂੰ ਦੇਖਣ ਨੂੰ ਮਿਲਿਆ ਔਰ ਸਭ ਤੋਂ ਜ਼ਿਆਦਾ ਯੋਗਦਾਨ ਨੀਂਹ ਦੀ ਇੱਟ ਨੂੰ ਹੈ। ਨੀਂਹ ਦੀ ਇੱਟ ਹਮੇਸ਼ਾ, ਕਲਸ਼ ਇੰਨਾ ਮਹੱਤਵਪੂਰਨ ਨਹੀਂ, ਚਾਹੇ ਮੰਦਰ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਮਸਜਿਦ ਹੈ, ਚਰਚ ਹੈ, ਅਸੀਂ ਉਹਨੂੰ ਸਜਦਾ ਕਰਨੇ ਆ, ਪਰ ਜਿਹੜੀ ਨੀਂਹ ਦੀ ਇੱਟ ਹੈ, ਜਿਹੜਾ ਵਰਕਰ ਹੈ, ਉਹ ਸਾਰਿਆਂ ਦਾ ਭਾਰ ਚੁੱਕਦਾ। ਮੈਂ ਸਮੂਹ ਵਰਕਰ ਸਾਹਿਬਾਨ ਨੂੰ, ਮੈਂ ਵੀ ਇੱਕ ਵਰਕਰ ਹਾਂ, ਮੈਂ ਵਰਕਰਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਨਾ ਔਰ ਇਹ ਵਰਕਰਾਂ ਦੀ ਜਿੱਤ ਆ, ਕਾਂਗਰਸ ਪਾਰਟੀ ਦੀ ਜਿੱਤ ਆ, ਲੋਕਾਂ ਦੀ ਜਿੱਤ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਨਾ, ਅਸੀਂ ਉਹਨਾਂ ਦੀਆਂ ਉਮੀਦਾਂ ਤੋਂ ਖਰਾ ਉਤਰਾਂਗੇ। ਮੈਂ 1991 ਤੋਂ ਇਸ ਫੀਲਡ 'ਚ ਹਾਂ ਔਰ ਉਦੋਂ ਤੋਂ ਅੱਜ ਤੱਕ ਖਰਾ ਉਤਰਿਆ।
ਅਮਿਤ ਕੁਮਾਰ ਵਿੱਕੀ ਜੀ, ਗੇਟ ਕੀਮਾ, 54 ਨੰਬਰ ਵਾਰਡ ਜੀ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਸਾਰੀ ਕਾਂਗਰਸ ਪਾਰਟੀ ਦਾ ਜੀ ਬੜਾ ਧੰਨਵਾਦ ਕਰਨਾ ਜੀ। ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ ਕੇ ਬੜਾ ਮੇਰੇ ਤੇ ਆਪਣਾ ਪਿਆਰ ਰੱਖਿਆ ਜੀ।
ਤੇ ਕੀ ਵਿਰੋਧੀ ਪਾਰਟੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਕਿਸੇ ਨੂੰ ਕੋਈ ਗਲਤ ਕਹਿਣਾ ਨਹੀਂ ਜੀ। ਜੋ ਜਿਹਨੂੰ ਪ੍ਰਮਾਤਮਾ ਨੇ ਆਸ਼ੀਰਵਾਦ ਦੇਤਾ, ਆਪਾਂ ਡਟ ਕੇ ਕੰਮ ਕਰਾਂਗੇ ਜੀ ਆਪਣੇ ਇਲਾਕੇ ਦਾ ਔਰ ਇਲਾਕਾ ਆਪਣਾ ਸੁਧਾਰਾਂਗੇ ਭਾਜੀ।
ਮੌਜੂਦਾ ਸਰਕਾਰ ਕਹਿੰਦੀ ਇਲਾਕੇ ਨੂੰ ਵਿਕਾਸ ਨਹੀਂ ਕਰਵਾਇਆ, ਕੀ ਕਹਿਣਾ ਚਾਹੋਗੇ?
ਚਲੋ, ਉਹ ਤੇ ਤੁਹਾਨੂੰ ਪਤਾ ਲੱਗਦਾ ਪਿਆ ਭਾਜੀ, ਕਿ ਵਿਕਾਸ ਕਿੰਨਾ ਕਰਾਇਆ, ਕੂੜੇ ਦਾ ਡੰਪ ਭਰੇ ਪਏ ਆ, ਸਾਰੇ ਇਲਾਕੇ ਖਰਾਬ ਹੋਏ ਪਏ ਆ। ਹੁਣ ਆਪਾਂ ਜੇ ਭਗਵਾਨ ਨੇ ਸਾਨੂੰ ਮੌਕਾ ਦੇਤਾ ਤੇ ਹੁਣ ਤੁਸੀਂ ਦੇਖਿਓ ਇਸ ਤੋਂ ਬਾਅਦ ਆਪਣਾ ਕਿੱਡਾ ਵਧੀਆ ਪ੍ਰੋਗਰਾਮ, ਵਧੀਆ ਕੰਮ ਹੁੰਦਾ ਜੀ।
ਸੰਦੀਪ ਰਿੰਕਾ, ਵਾਰਡ ਨੰਬਰ 16।
ਕੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੀ ਜਿੱਤ ਨਹੀਂ, ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੈ, ਮੇਰੀ ਵਾਰਡ ਵਾਸੀਆਂ ਦੀ ਜਿੱਤ ਹੈ, ਕਿਉਂਕਿ ਜਿਹੜੇ ਮੇਰੇ ਵਾਰਡ ਵਾਸੀਆਂ ਨੇ ਨਾ, ਉਹਨਾਂ ਨੇ ਮੇਰੀ ਇਲੈਕਸ਼ਨ ਆਪਣੀ ਇਲੈਕਸ਼ਨ ਸਮਝ ਕੇ ਲੜੀ ਹੈ। ਉਹ 9600 ਰਿੰਕਾ ਖੜਾ ਸੀ ਉੱਥੇ, ਉਹ 9600 ਰਿੰਕਾ ਜਿੱਤਿਆ ਉੱਥੇ।
ਇਲਾਕਾ ਵਾਸੀਆਂ ਨੇ ਇੰਨਾ ਸਹਿਯੋਗ ਦਿੱਤਾ, ਕੀ ਕਹਿਣਾ ਚਾਹੋਗੇ ਇਲਾਕਾ?
ਜਿੰਨਾ ਮੇਰੇ ਇਲਾਕਾ ਨਿਵਾਸੀਆਂ ਨੇ ਮੇਰਾ ਸਹਿਯੋਗ ਦਿੱਤਾ ਹੈ, ਮੈਂ ਤਹਿ ਦਿਲੋਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦਾ, ਜਿਹੜੇ 10 ਦਿਨ 12 ਦਿਨ ਆਪਣਾ ਸਭ ਕੁਝ ਘਰ-ਬਾਰ ਕੰਮਕਾਰ ਛੱਡ ਕੇ ਮੇਰੇ ਨਾਲ ਉਹਨਾਂ ਦਿਨ ਰਾਤ ਮਿਹਨਤ ਕੀਤੀ ਹੈ। ਔਰ ਮੈਂ ਜਿਸ ਤਰ੍ਹਾਂ ਪਹਿਲੇ ਉਹਨਾਂ ਦੀ 7 ਸਾਲ ਸੇਵਾ ਕੀਤੀ ਹੈ, ਆਉਣ ਵਾਲੇ 5 ਸਾਲ ਉਸ ਤੋਂ ਡਬਲ ਸੇਵਾ ਉਹਨਾਂ ਦੀ ਕਰਾਂਗਾ।
ਅੱਜ ਦੀ ਜਿਹੜੀ ਮੀਟਿੰਗ ਵੀ ਕੀਤੀ ਗਈ ਹੈ ਮੇਅਰ ਨੂੰ ਲੈ ਕੇ?
ਨਹੀਂ, ਮੇਅਰ ਨੂੰ ਲੈ ਕੇ ਕੋਈ ਮੀਟਿੰਗ ਨਹੀਂ। ਅੱਜ ਸਿਰਫ ਕਾਉਂਸਲਰ, ਸਾਬਕਾ ਕਾਉਂਸਲਰ ਤੇ ਜਿਹੜੇ ਕਿ ਨਾਲੇ ਦਾ ਪਾਰਟੀ ਦੇ ਅਹੁਦੇਦਾਰ ਸੀ, ਉਹਨਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਔਰ ਉਹਨਾਂ ਨੂੰ ਤਗੜੇ ਕਰਕੇ ਵਰਕਰ ਨੂੰ ਮੋਟੀਵੇਟ ਕੀਤਾ ਹੈ ਕਿ 2027 ਦੇ ਵਿੱਚ ਆਉਣ ਵਾਲੀ ਇਲੈਕਸ਼ਨ 'ਚ ਕਾਂਗਰਸ ਸਰਕਾਰ ਪੰਜਾਬ 'ਚ ਬਣੇਗੀ। ਇਹੋ ਹੀ ਉਹਨਾਂ ਨੂੰ ਕਿਹਾ ਬਸ।
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਪ੍ਰੀਤ ਸਿੰਘ ਨਵੀਂ ਜੋੜਾ, ਕੌਂਸਲਰ ਵਾਰਡ ਨੰਬਰ 46। ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਮਾਨ ਸਨਮਾਨ ਦਿੱਤਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਨੇ ਮੇਰੇ ਤੇ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਟਿਕਟ ਦੇ ਦਿੱਤੀ ਤੇ ਮੈਂ ਪਹਿਲੇ ਦਿਨ ਹੀ ਬੁਲਾਰੀਆ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਤੁਹਾਡਾ ਵਿਸ਼ਵਾਸ ਜਿਹੜਾ ਮੈਂ ਟੁੱਟਣ ਨਹੀਂ ਦੇਵਾਂਗਾ ਤੇ ਇਹ ਸੀਟ ਜਿੱਤ ਕੇ ਜਿਹੜੀ ਆ ਉਹ ਮੈਂ ਬੁਲਾਰੀਆ ਸਾਹਿਬ ਦੀ ਝੋਲੀ ਪਾਵਾਂਗਾ। ਸੋ ਆਪਾਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਈ ਆ। ਸੋ ਬੜੀ ਇੱਕ ਖੁਸ਼ੀ ਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਮੇਅਰ ਬਣਨ ਜਾ ਰਿਹਾ।
ਜਿਹੜੀ ਮੀਟਿੰਗ ਵਾਸੀਆਂ ਨੂੰ ਕੀ ਕਹੋਗੇ ਜਿਹੜਾ ਇੰਨਾ ਸਹਿਯੋਗ ਦੇ ਕੇ ਤੁਹਾਨੂੰ ਜਿੱਤ ਪ੍ਰਾਪਤ ਕਰਾਈ ਹੈ?
ਇਲਾਕਾ ਵਾਸੀਆਂ ਦਾ ਤੇ ਭਾਜੀ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਮੇਰੀਆਂ ਮਾਵਾਂ, ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ, ਜਿਨ੍ਹਾਂ ਦੀਆਂ ਅਰਦਾਸਾਂ ਸਦਕਾ, ਮੇਰੇ ਵੀਰ ਜਿਨ੍ਹਾਂ ਦੇ ਸਾਥ ਸਦਕਾ ਇਹ ਸੀਟ ਮੈਂ ਜਿੱਤੀ ਆ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਖੋਖਲੇ ਦਾਅਵਿਆਂ ਦੀ ਜਿਹੜੀ ਆ ਉਹ ਫੂਕ ਨਿਕਲ ਗਈ ਆ। 3 ਸਾਲ ਦੇ ਜਿਹੜੇ ਇਹਨਾਂ ਦੇ ਝੂਠ ਸੀ, ਉਹ ਲੋਕਾਂ ਨੇ ਪਛਾਣ ਲਿਆ, ਉਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਸੋ ਬਹੁਤ ਬਹੁਤ ਧੰਨਵਾਦ। ਜਿੰਨਾ ਧੰਨਵਾਦ ਕਰਾਂ, ਜਿੰਨੇ ਸ਼ਬਦ ਕਵਾਂ, ਓਨੇ ਥੋੜ੍ਹੇ ਆ ਜੀ ਵਾਰਡ ਵਾਸੀਆਂ ਲਈ।
ਅੱਜ ਦੀ ਜਿਹੜੀ ਮੀਟਿੰਗ ਵੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਮੇਅਰ ਨੂੰ?
ਅੱਜ ਦੀ ਮੀਟਿੰਗ ਸੀ ਜੀ, ਜਿਹੜੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਸੀਗੇ, ਕੁਝ ਮੇਰੇ ਵੀਰ ਜਿੱਤ ਗਏ, ਕੁਝ ਮੇਰੇ ਵੀਰ ਰਹਿ ਗਏ। ਉਹ ਇੱਕ ਹੌਸਲਾ ਅਫਜ਼ਾਈ ਸੀ ਕਿ ਕੋਈ ਗੱਲ ਨਹੀਂ, ਜਿਹੜੇ ਰਹਿ ਗਏ ਕੋਈ ਗੱਲ ਨਹੀਂ, ਉਹਨਾਂ ਦੀ ਨੈਕਸਟ ਵਾਰੀ ਵਾਰੀ ਆ ਜਾਏਗੀ, ਲੋਕਾਂ ਦੀ ਸੇਵਾ ਕਰੋ। ਸੋ ਇਹੀ ਅੱਜ ਸਮਝਾਇਆ ਗਿਆ ਕਿ ਲੋਕਾਂ ਦੀ ਸੇਵਾ ਹੀ ਸਭ ਕੁਝ ਹੈ।
ਸੋ ਉਹਦੇ ਨਾਲ ਨਾਲ ਕੁਝ ਕੁ ਇੱਥੇ ਗੱਦਾਰ ਪਹੁੰਚੇ ਸੀਗੇ, ਜਿਨ੍ਹਾਂ ਨੇ ਆਜ਼ਾਦ ਵਜੋਂ ਕਾਗਜ਼ ਭਰੇ ਕੈਂਡੀਡੇਟਾਂ ਨੂੰ ਹਰਾਉਣ ਲਈ। ਉਹਨਾਂ ਨੂੰ ਵੀ ਬੁਲਾਰੀਆ ਸਾਹਿਬ ਨੇ ਸਖਤ ਹਦਾਇਤ ਕਰਕੇ ਕਮਰੇ ਦੇ ਵਿੱਚੋਂ ਬਾਹਰ ਕੱਢਿਆ। ਸੋ ਉਹਨਾਂ ਨੂੰ ਵੀ ਸਖਤ ਕਿਹਾ ਗਿਆ ਕਿ ਤੁਸੀਂ ਕਾਂਗਰਸ ਭਵਨ ਜਾਂ ਮੇਰੇ ਘਰ ਜਾਂ ਮੇਰੇ ਦਫ਼ਤਰ ਨੋ ਐਂਟਰੀ ਹੈ। ਸੋ ਤਾਂ ਕਿ ਹੋਰ ਜਿਹੜੇ ਲੋਕਾਂ ਨੇ ਵਿਰੋਧ ਕੀਤਾ, ਹੋਰ ਜਿਹੜੇ ਆਜ਼ਾਦ ਉਮੀਦਵਾਰ ਵਜੋਂ ਖਲੋ ਕੇ ਕੈਂਡੀਡੇਟ ਦਾ ਨੁਕਸਾਨ ਕਰਨ ਲਈ, ਕਾਂਗਰਸ ਪਾਰਟੀ ਦਾ ਨੁਕਸਾਨ ਕਰਨ ਲਈ ਮਨ ਬਣਾਇਆ ਸੀ, ਉਹਨਾਂ ਨੂੰ ਸਖਤ ਹਦਾਇਤ ਤੇ ਸਖਤ ਤਾੜਨਾ ਬੁਲਾਰੀਆ ਸਾਹਿਬ ਨੇ ਦਿੱਤੀ ਕਿ ਇਹੋ ਜਿਹੇ ਗੱਦਾਰਾਂ ਦੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ। ਸੋ ਪਾਰਟੀ ਮਾਂ ਪਾਰਟੀ ਹੁੰਦੀ ਹੈ, ਮਾਂ ਬੱਚਿਆਂ ਨੂੰ ਸਭ ਕੁਝ ਦਿੰਦੀ ਆ। ਸੋ ਬੱਚਿਆਂ ਦਾ ਵੀ ਫਰਜ਼ ਬਣਦਾ ਆਪਣੀ ਮਾਂ ਦੇ ਪ੍ਰਤੀ ਲਾਇਲ ਰਹਿਣ, ਵਫਾਦਾਰ ਰਹਿਣ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਨਹੀਂ ਵੀ ਟਿਕਟਾਂ ਮਿਲੀਆਂ, ਕੋਈ ਗੱਲ ਨਹੀਂ ਵੀਰੋ, ਜਾਂ ਜਿਹੜੇ ਨਹੀਂ ਜਿੱਤ ਸਕੇ, ਕੋਈ ਗੱਲ ਨਹੀਂ, ਹੋਰ ਆਪਾਂ ਮਿਹਨਤ ਕਰੀਏ, ਅਗਾਂਹ ਆਪਾਂ ਫਿਰ ਜਿੱਤ ਜ਼ਰੂਰ ਪ੍ਰਾਪਤ ਕਰਾਂਗੇ।
ਮੇਅਰ ਦਾ ਚਿਹਰਾ ਕਿਹਨੂੰ ਦੇਖਦੇ ਹੋ?
ਦੇਖੋ ਜੀ, ਇਹ ਤੇ ਪਾਰਟੀ ਨੇ ਡਿਸਾਈਡ ਕਰਨਾ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਜੋ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਏਗਾ, ਜੋ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦਾ ਫੈਸਲਾ ਹੋਏਗਾ, ਅਸੀਂ ਤੇ ਉਸ ਦੇ ਨਾਲ ਹੈ ਜੀ।